ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਉ ਸੰਤਨ ਕੀ ਰੇਨ ਪਿਆਰੇ, ਹਉ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ। ਧੰਨ ਧੰਨ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਮਹਾਂਪੁਰਖ, ਜਿਨ੍ਹਾਂ ਦੀ ਜਗ੍ਹਾ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਰਾ ਦਿੱਤਾ। ਤੇ ਨਾਲ ਹੀ ਧੰਨ ਧੰਨ ਬਾਬਾ ਕਰਮ ਸਿੰਘ ਮਹਾਰਾਜ ਜੀ ਨੇ ਤੇ ਪੰਜਾਂ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਤੋਂ ਜੋ ਹੋਤੀ ਮਰਦਾਨ ਦੀ ਸੰਪਰਦਾ ਚੱਲਦੀ ਹੈ। ਬਾਬਾ ਕਰਮ ਸਿੰਘ ਜੀ ਤੋਂ ਬਾਅਦ ਦੂਜੀ ਗੱਦੀ ਨਸ਼ੀਨ ਬਾਬਾ ਆਇਆ ਸਿੰਘ ਜੀ, ਤੀਜੀ ਗੱਦੀ ਨਸ਼ੀਨ ਬਾਬਾ ਰਾਮ ਸਿੰਘ ਜੀ, ਚੌਥੀ ਗੱਦੀ ਨਸ਼ੀਨ ਬਾਬਾ ਮਾਝਾ ਸਿੰਘ ਜੀ, ਪੰਜਵੀਂ ਗੱਦੀ ਨਸ਼ੀਨ ਬਾਬਾ ਰੋਸ਼ਨ ਸਿੰਘ ਜੀ, ਜੋ ਹੋਤੀ ਮਰਦਾਨ ਹੀ ਇਹਦੇ ਪਿਤਾ ਜੀ ਵੀ ਸ਼ਹੀਦ ਹੋਏ, ਜੋ ਸੰਤ ਰੋਸ਼ਨ ਸਿੰਘ ਨੇ, ਬਾਬਾ ਮਾਝਾ ਸਿੰਘ ਨੇ ਇਹਨਾਂ ਨੂੰ ਪਾਲਿਆ। ਦੋ ਭਰਾ ਸਨ, ਅਤਰ ਸਿੰਘ ਤੇ ਬਾਬਾ ਰੋਸ਼ਨ ਸਿੰਘ ਜੀ। ਤੇ ਮਾਤਾ ਪਹਿਲਾਂ ਪੂਰੀ ਹੋ ਗਈ ਸੀ ਇਹਨਾਂ ਦੀ, ਤੇ ਬਾਅਦ 'ਚ ਪਿਤਾ ਜੀ ਵੀ ਹੋਤੀ ਮਰਦਾਨ ਸੇਵਾ ਕਰਦੇ ਕਰਦੇ ਉਹ ਵੀ ਸ਼ਹੀਦ ਹੋ ਗਏ ਉੱਥੇ। ਤੇ ਮਹਾਂਪੁਰਖਾਂ ਨੇ ਬਾਬਾ ਮਾਝਾ ਸਿੰਘ ਨੇ ਉਹ ਨੇਕੀ ਨੂੰ ਚੇਤੇ ਰੱਖ ਕੇ ਬਾਬਾ ਮਾਝਾ ਸਿੰਘ ਨੇ ਬਾਬਾ ਰੋਸ਼ਨ ਸਿੰਘ ਨੂੰ ਗੱਦੀ ਤੇ ਬਿਠਾਇਆ। ਤੇ ਨਾਲ ਹੀ ਉਸ ਸਮੇਂ ਸੰਤ ਬਾਬਾ ਹਰੀ ਸਿੰਘ ਜੀ, ਜਿਨ੍ਹਾਂ ਕੋਲੋਂ ਬਾਬਾ ਰੋਸ਼ਨ ਨੇ ਕੀਰਤਨ ਸਿੱਖਿਆ ਸੀ, ਉਹ ਵੀ ਇਸ ਥਾਂ ਤੇ ਰਹਿੰਦੇ ਸਨ। ਤੇ ਨਾਲ ਹੀ ਸੰਤ ਬਾਬਾ ਮਾਝਾ ਸਿੰਘ ਜੀ ਬਾਬਾ ਸੁੰਦਰ ਸਿੰਘ ਪੁੱਛਦੇ, ਜੇ ਇਹਨਾਂ ਨੂੰ ਮੈਂ ਗੱਦੀ ਦੇ ਦਾਂ ਤੇ ਤੁਸੀਂ ਨਾਰਾਜ਼ ਤਾਂ ਨਾ ਹੋਵੋਗੇ? ਕਹਿੰਦੇ, ਮਹਾਰਾਜ, ਯਤੀਮ ਬੱਚੇ ਨੇ। ਕਿਉਂ ਉਹ ਯਤੀਮ ਸੀ? ਬਾਬਾ ਮਾਝਾ ਸਿੰਘ ਵੀ ਯਤੀਮ ਸਨ। ਬਾਬਾ ਮਾਝਾ ਸਿੰਘ ਦੀ ਛੋਟੇ ਹੁੰਦੇ ਮਾਤਾ ਪਿਤਾ ਜੀ ਸੰਸਾਰ ਤੋਂ ਚਲੇ ਗਏ ਸੀ। ਤੇ ਇਸ ਨਗਰ ਤੋਂ ਹੋਤੀ ਮਰਦਾਨ ਜਾ ਕੇ ਸਰਦਾਰ ਫੂਲਾ ਸਿੰਘ ਜੀ ਨੇ ਬਾਬਾ ਕਰਮ ਸਿੰਘ ਥਾਂ ਤੇ ਜਾ ਕੇ ਮਹਾਂਪੁਰਖਾਂ ਅੱਗੇ ਬੇਨਤੀ ਕੀਤੀ, ਮਹਾਰਾਜ ਜੀ ਦੇ ਮਾਤਾ ਪਿਤਾ ਚਲੇ ਗਏ ਹਨ, ਇਹ ਦੇਖਭਾਲ ਕੋਈ ਕਰਨ ਵਾਲਾ ਨਹੀਂ। ਤੇ ਨਾਲ ਹੀ ਕੋਈ ਸਾਰੀ ਸੰਗਤ ਉੱਠ ਕੇ ਚਲੇ ਗਈ ਤੇ ਸਰਦਾਰ ਫੂਲਾ ਸਿੰਘ ਨੇ ਬੇਨਤੀ ਕੀਤੀ, ਕਰੋ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਹੀਆ ਖੜ ਚਲੋ ਹਰਿ ਲਾ, ਆਗੇ ਵਸਨ ਸੁਹੇਲਾ।
ਵਾਹਿਗੁਰੂ, ਧੰਨ ਗੁਰੂ।
ਨਾਲ ਹੀ ਸੰਤ ਬਾਬਾ ਮਾਝਾ ਸਿੰਘ ਜੀ, ਛੋਟੀ ਉਮਰ ਸੀ ਉਸ ਸਮੇਂ, 8-9 ਸਾਲ ਤੋਂ ਹੋਤੀ ਮਰਦਾਨ ਪਹੁੰਚੇ ਤੇ ਨਾਲ ਹੀ ਸਾਧੂ ਸਮਾਜ ਨੇ ਆਖਿਆ, ਮਹਾਰਾਜ, ਇਹ ਬੱਚਾ ਹੈ, ਇਹਦੀ ਕੌਣ ਦੇਖਭਾਲ ਕਰੇਗਾ, ਕੌਣ ਇਹਨੂੰ ਸੰਭਾਲੇਗਾ?
ਤੇ ਸੰਤ ਬਾਬਾ ਕਰਮ ਸਿੰਘ ਨੇ ਬਚਨ ਕੀਤਾ ਉਸ ਸਮੇਂ 'ਚ, ਕਹਿੰਦੇ ਕੋਈ ਸਮਾਂ ਆਏਗਾ, ਸਾਰੀਆਂ ਸੰਗਤਾਂ ਨੂੰ ਸੰਭਾਲੇਗਾ। ਤੇ ਸੰਤ ਬਾਬਾ ਮਾਝਾ ਸਿੰਘ ਜੀ ਨੇ 25 ਸਾਲ ਬਾਬਾ ਕਰਮ ਸਿੰਘ ਦੀ ਸੇਵਾ ਕੀਤੀ, ਤੇ ਬਾਬਾ ਆਇਆ ਸਿੰਘ ਦੀ ਸੇਵਾ ਕੀਤੀ, ਬਾਬਾ ਰਾਮ ਸਿੰਘ ਦੀ ਸੇਵਾ ਕਰਕੇ 75 ਸਾਲ ਇੱਕ ਸਥਾਨ ਤੇ ਰਹਿ ਕੇ ਸੇਵਾ ਕਰਨੀ ਬਹੁਤ ਔਖੀ ਹੈ।
ਵਾਹਿਗੁਰੂ, ਧੰਨ ਗੁਰੂ ਨਾਨਕ।
ਸੇਵਾ ਨੂੰ ਮਾਨ ਮਿਲਦਾ ਹੈ ਕਿ ਗੁਰਬਾਣੀ 'ਚ ਲਿਖਿਆ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਉਹ ਸੰਤ ਬਾਬਾ ਮਾਝਾ ਸਿੰਘ ਜੀ ਨੇ ਚੋਲਾ ਛੱਡਣਾ ਹੀ, ਦਾਸ 1967 ਤੋਂ ਲੱਗ ਕੇ 1971 ਤੱਕ ਬਾਬਾ ਮਾਝਾ ਸਿੰਘ ਦਾਸ ਨੇ ਆਪਣੇ ਹੱਥੀਂ ਸੇਵਾ ਕੀਤੀ। ਕਿਉਂ ਮਹਾਰਾਜ ਜੀ, 1971 ਸੰਨ 17 ਜਨਵਰੀ ਤੇ 4 ਮਾਘ ਦੀ, ਮਾਘ ਮੰਝਨ ਸੰਗ ਸਾਧੋ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਸੰਤ ਮਹਾਰਾਜ ਬਾਬਾ ਮਾਝਾ ਨੇ ਸਾਰੀ ਹੋਤੀ ਮਰਦਾਨ ਦੀ ਜੋ ਵੀ ਸੰਗਤ ਸੀ, ਦੂਰ ਦੁਰਾਡੇ ਰਹਿੰਦੀ, ਸਾਰਿਆਂ ਸਰੋਪੇ ਭੇਜੇ। ਨਾਲ ਹੀ ਉਹਨਾਂ ਨੇ ਆਖਿਆ, ਸਾਨੂੰ ਸੰਗਤਾਂ ਨੂੰ ਆਖਿਆ, ਆ ਕੇ ਮਿਲ ਜੋ। ਅਸਲ ਗੱਲ ਨਾ ਦੱਸੀ ਮਹਾਂਪੁਰਖਾਂ ਨੇ, 1970 ਵਿੱਚ ਸੰਤ ਹਜ਼ਾਰਾ ਸਿੰਘ ਦੀ ਅੱਖ ਦੇ ਪੰਡ ਚੁਕਾਂਦਿਆਂ ਨਾਲ ਖੁੱਭ ਗਿਆ ਤੇ ਅੱਖ ਵਿੱਚ ਚਿੱਟਾ ਪੈ ਗਿਆ। ਤੇ ਸੰਤ ਬਾਬਾ ਮਾਝਾ ਸਿੰਘ ਜੀ ਨੇ ਆਖਿਆ ਵੀ ਨਿੱਕੇ ਅੰਮ੍ਰਿਤਸਰ ਜਾ। ਉਸ ਸਮੇਂ ਗਿਆਨੀ ਚੀਤ ਸਿੰਘ ਹੈਂਡ ਗ੍ਰੰਥੀ ਦਰਬਾਰ ਸਾਹਿਬ ਦੇ ਸਨ, ਜਿਨ੍ਹਾਂ ਨੇ 35 ਸਾਲ ਲਗਾਤਾਰ ਦਰਬਾਰ ਸਾਹਿਬ ਦੀ ਸੇਵਾ ਕੀਤੀ। ਗਿਆਨੀ ਚੀਤ ਸਿੰਘ ਜੀ ਹੈਂਡ ਗ੍ਰੰਥੀ, ਉਹ ਸੰਤ ਬਾਬਾ ਹਜ਼ਾਰਾ ਸਿੰਘ ਦੇ ਚਾਚਾ ਜੀ ਲੱਗਦੇ ਸਨ। ਤੇ ਗਿਆਨੀ ਚੀਤ ਸਿੰਘ ਨੇ ਬਾਬਾ ਪ੍ਰੇਮ ਸਿੰਘ ਦੀ ਸੇਵਾ ਕੀਤੀ। ਤੇ ਉਹਨਾਂ ਦੇ ਪਰਿਵਾਰ ਵਿੱਚੋਂ ਗਿਆਨੀ ਵੀਰ ਸਿੰਘ ਜੀ, ਜੋ ਹੈਂਡ ਗ੍ਰੰਥੀ ਪਿੰਡ ਡਾਲੇ ਦੇ ਰਹੇ ਹਨ, ਸਰਦਾਰ ਵੀਰ ਸਿੰਘ ਜੀ।
ਹਾਂਜੀ।
ਉਹ ਸੰਤ ਹਜ਼ਾਰਾ ਸਿੰਘ ਦੇ ਚਾਚਾ ਜੀ ਲੱਗਦੇ ਸਨ, ਤਾਇਆ ਜੀ ਲੱਗਦੇ ਸਨ। ਤੇ ਤਾਇਆ ਇੱਥੋਂ ਡੇਰਿਓਂ ਮੱਥਾ ਟੇਕ ਕੇ ਬਾਬਾ ਪ੍ਰੇਮ ਸਿੰਘ ਦੇ ਦਰ ਤੇ ਜਾਂਦੇ ਸਨ। ਉਹਨਾਂ ਦੀ ਪ੍ਰੇਰਨਾ ਕਰਕੇ ਸੰਤ ਬਾਬਾ ਹਜ਼ਾਰਾ ਸਿੰਘ ਬਾਬਾ ਮਾਝਾ ਸਿੰਘ ਦੇ ਚੇਲੇ ਬਣੇ। ਇਸ ਤਰ੍ਹਾਂ ਹੀ ਜਦੋਂ ਬਾਬਾ ਮਾਝਾ ਸਿੰਘ ਚੋਲਾ ਛੱਡਣਾ ਸੀ, ਨਾਲ ਹੀ ਲੋਹੜੀ ਦੇ ਦਿਨ ਗਿਆਨੀ ਊਤਮ ਸਿੰਘ, ਸੰਤ ਦਰਸ਼ਨ ਸਿੰਘ ਲਾਂਗਰੀ ਤੇ ਨਾਲ ਹੀ ਲਖਵਿੰਦਰ ਸਿੰਘ ਚੌਧਰੀ ਵੱਡੀ ਮਿਆਣੀ ਵਾਲੇ ਵੀ ਉੱਥੇ ਪਹੁੰਚੇ ਸਨ। ਤੇ ਨਾਲ ਹੀ ਮਹਾਂਪੁਰਖਾਂ ਨੇ ਗਿਆਨੀ ਊਤਮ ਸਿੰਘ ਕੋਠੇ ਤੇ ਬੁਲਾਇਆ ਤੇ ਸੰਤ ਰੋਸ਼ਨ ਸਿੰਘ ਬੁਲਾ ਕੇ ਸਾਰਿਆਂ ਨੂੰ ਇਕੱਠੇ ਕਰਕੇ ਬਿਠਾਇਆ ਵੀ, ਉਹਨਾਂ ਨੇ ਡਿਊਟੀਆਂ ਵੀ ਵੰਡੀਆਂ। ਸੰਤ ਹਜ਼ਾਰਾ ਸਿੰਘ ਡਿਊਟੀ ਲਗਾਈ, ਖੇਤੀਬਾੜੀ ਦਾ ਕੰਮ ਕਰਨਾ ਤੇ ਲੰਗਰ ਚਲਾਉਣਾ।
ਤੇ ਗਿਆਨੀ ਊਤਮ ਸਿੰਘ ਦੀ ਸੇਵਾ ਲਾਈ ਬਾਬਾ ਮਾਝਾ ਸਿੰਘ ਨੇ, ਦੋਨਾਂ ਦੀ ਸੁਲ੍ਹਾ ਕਰਾ ਕੇ, ਤੁਸੀਂ ਆਈ ਗਈ ਸੰਗਤ ਨੂੰ ਸੰਭਾਲਣਾ ਹੈ, ਜੋ ਵੀ ਬਾਹਰੋਂ ਆਏ। ਤੇ ਬਾਬਾ ਰੋਸ਼ਨ ਸਿੰਘ ਦੀ ਡਿਊਟੀ ਲਗਾਈ, ਤੂੰ ਬਾਹਰੋਂ ਕੀਰਤਨ ਕਰਕੇ ਸਾਰਾ ਪੈਸਾ ਟਕਾ ਲਿਆ ਕੇ ਗਿਆਨੀ ਊਤਮ ਸਿੰਘ ਦੀ ਝੋਲੀ 'ਚ ਪਾਉਣਾ।
ਹਾਂਜੀ।
ਤੇ ਸੰਤ ਦਰਸ਼ਨ ਲਾਂਗਰੀ, ਜੋ ਸੰਤ ਦਰਸ਼ਨ ਲਾਂਗਰੀ ਵੀ ਚਲੇ ਗਏ, ਗਿਆਨੀ ਊਤਮ ਸਿੰਘ ਵੀ ਚਲੇ ਗਏ, ਸੰਤ ਬਾਬਾ ਹਜ਼ਾਰਾ ਸਿੰਘ ਵੀ ਚਲੇ ਗਏ। ਜੋ ਪੰਜਵੀਂ ਗੱਦੀ ਨਸ਼ੀਨ ਬਾਬਾ ਰੋਸ਼ਨ ਸਿੰਘ ਜੀ, ਜੋ ਪਿਛਲੇ ਸਾਲ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਉਹ ਵੀ ਚਲੇ ਗਏ, ਜੋ 30 ਮਈ ਨੂੰ ਜੋਤੀ ਜੋਤ ਸਮਾਏ ਸਨ। ਤੇ ਦਾਸ ਮਿਆਣੇ ਗਿਆ ਸੀ ਤੇ ਉਹਨਾਂ ਭਤੀਜੀ ਨੇ, ਸਿੰਮੀ ਨੇ ਮੈਨੂੰ ਫੋਨ ਲਗਾਇਆ ਕਿ ਮਹਾਰਾਜ ਤੈਨੂੰ ਚੇਤੇ ਕਰਦੇ ਪਏ ਹਨ। ਮੈਂ ਕੋਈ ਡੇਰੇ ਪਹੁੰਚਿਆ, ਪਹਿਲਾਂ ਨੇ ਸਵੇਰੇ ਦੋ ਵਾਰੀ ਦਰਸ਼ਨ ਕਰਨ ਗਿਆ ਬਾਬਾ ਰੋਸ਼ਨ ਸਿੰਘ ਦੇ, ਕਿੱਦਣ ਪੂਰੇ ਹੋਣਾ ਸੀ। ਤੇ ਅੰਦਰੋਂ ਦਰਵਾਜ਼ਾ ਨਾ ਖੋਲ੍ਹਿਆ, ਫਿਰ ਵਾਪਸ ਆ ਗਿਆ, ਫਿਰ ਵਾਪਸ ਆ ਗਿਆ, ਫਿਰ ਦੁਬਾਰਾ ਗਿਆ ਨਾ। ਬਾਅਦ 'ਚ ਸੁਨੇਹਾ ਪੇ ਮਿਲਿਆ, ਮੈਂ ਇੱਕ ਦਿਨ ਪਹੁੰਚਿਆ ਡੇਰੇ ਤੇ ਨਾਲ ਹੀ ਉਹਨਾਂ ਦੇ ਸਰਦਾਰ ਵੀਰ ਸਿੰਘ ਜੀ, ਜੋ ਉਹਨਾਂ ਦੇ ਜਵਾਈ ਸਨ, ਉਹਨਾਂ ਦੀ ਭਤੀਜੀ ਨਾਲ ਵਿਆਹੇ ਸਨ, ਭਰਾ ਦੀ ਲੜਕੀ ਨਾਲ, ਸਰਦਾਰ ਵੀਰ ਸਿੰਘ ਜੀ। ਮੈਂ ਉਹਨੂੰ ਵੱਖਰੇ ਹੋ ਕੇ ਕਿਹਾ ਵੀ ਮਹਾਰਾਜ ਚੋਲਾ ਛੱਡ ਗਏ ਨੇ। ਫਿਰ ਸਾਡੇ ਨਹੀਂ, ਕਹਿੰਦੇ ਨਹੀਂ ਛੱਡੇ, ਮੈਨੂੰ ਯਕੀਨ ਹੋ ਗਿਆ। ਫਿਰ ਮੈਂ ਡਾਕਟਰ ਇੰਦਰਪ੍ਰੀਤ ਸਿੰਘ ਨੂੰ ਫੋਨ ਲਾਇਆ ਜਲੰਧਰ। ਉਹ ਸੰਤਾਂ ਦੇ ਬਹੁਤ ਲਾਗੇ ਸਨ, ਉਹਨਾਂ ਦੀ ਸੇਵਾ ਕਰਦੇ ਸਨ, ਦਾਸ ਨਾਲ ਪਿਆਰ ਸੀ। ਅੱਜ ਵੀ ਡੇਰੇ ਆਏ ਸੀ, ਮੱਥਾ ਟੇਕ ਕੇ ਗਏ ਨੇ। ਸਰਦਾਰ ਡਾਕਟਰ ਇੰਦਰਪ੍ਰੀਤ ਸਿੰਘ ਬਹੁਤ ਗੁਰਮੁਖ ਬੰਦੇ ਹਨ। ਨਾਲ ਉਹ ਹਸਪਤਾਲ ਵੀ ਕੰਮ ਕਰਦੇ, ਕਹਿੰਦੇ ਅਸੀਂ ਨਵਾਂ ਕੰਮ ਚਾਲੂ ਕੀਤਾ ਹੈ, ਸੰਗਤ ਦੇ ਦਰਸ਼ਨ ਕਰਨੇ ਤੇ ਸੰਗਤ ਵਿੱਚ ਹੀ ਜੋ ਪ੍ਰਚਾਰ ਕਰਨਾ ਹੈ, ਗੁਰਸਿੱਖੀ ਦਾ ਕਰਨਾ ਹੈ। ਡਾਕਟਰ ਇੰਦਰਪ੍ਰੀਤ ਸਿੰਘ ਦੀ ਅੱਜ ਮੇਰੇ ਨਾਲ ਗੱਲਬਾਤ ਹੋਈ ਸਵੇਰੇ। ਇਸ ਤਰ੍ਹਾਂ ਹੀ ਸੰਤ ਬਾਬਾ ਰੋਸ਼ਨ ਸਿੰਘ ਜੀ ਨੇ ਬਹੁਤ ਹੀ ਡੇਰੇ ਦੀ ਸੇਵਾ ਕੀਤੀ ਹੈ, ਦਾਸ ਵੀ ਨਾਲ ਕਰਦਾ ਰਿਹਾ ਹੈ। ਉਹ ਸਮਾਂ ਬਹੁਤ ਔਖਾ ਸੀ, ਗਰੀਬੀ ਸੀ। ਜੋ ਵੀ ਸਾਡੇ ਡੇਰੇ ਤੇ ਕਰਜ਼ਾ ਚੜ੍ਹਦਾ ਸੀ, ਬਾਬੂ ਆਗਿਆ ਰਾਮ, ਜੋ ਪਠਾਨਕੋਟ ਵਿੱਚ ਰਹਿੰਦੇ ਸਨ, ਉਹ ਸਾਰਾ ਕਰਜ਼ਾ ਡੇਰੇ ਦਾ ਉਹੀ ਲਾਹੁੰਦਾ ਸੀ ਆਣ ਕੇ, ਜੋ ਵੀ ਸਿਰ ਤੇ ਕਰਜ਼ਾ ਚੜ੍ਹਦਾ ਸੀ। ਫਿਰ ਸੰਤ ਹਜ਼ਾਰਾ ਸਿੰਘ ਨੇ ਬਹੁਤ ਮਿਹਨਤ ਕਰਕੇ ਸਾਰੀ ਜ਼ਮੀਨ ਨੂੰ ਪੱਧਰੀ ਕੀਤੀ, ਦਾਸ ਵੀ ਨਾਲ ਰਿਹਾ ਹੈ। ਸੰਤ ਰੋਸ਼ਨ ਸਿੰਘ ਦਾ ਵੀ ਪੂਰਾ ਸਾਥ ਦਿੱਤਾ, ਬਾਬਾ ਹਜ਼ਾਰਾ ਸਿੰਘ ਦਾ ਦਿੱਤਾ, ਬਾਬਾ ਮਾਝਾ ਸਿੰਘ ਦਾ ਦਿੱਤਾ। ਸੰਤ ਬਾਬਾ ਮਾਝਾ ਸਿੰਘ ਜੀ ਨੇ ਕੋਈ ਸਰੀਰ ਛੱਡਣਾ ਸੀ, ਦਾਸ ਵੀ ਕੋਲ ਸੀ। ਫਿਰ ਡਾਕਟਰ ਪ੍ਰੀਤਮ ਸਿੰਘ ਜੀ ਬੇਗੋਵਾਲ ਵਾਲੇ, ਉਹ ਵੀ ਬੀਜੀ ਹਸਪਤਾਲ ਵਿੱਚ ਪ੍ਰਿੰਸੀਪਲ ਲੱਗੇ ਸਨ, ਜੋ ਧੱਕੇ ਨਾਲ ਇੱਥੋਂ ਬਾਬਾ ਮਾਝਾ ਸਿੰਘ ਨੂੰ ਅੰਮ੍ਰਿਤਸਰ ਲੈ ਗਏ ਤੇ ਨਾਲ ਹੀ ਸਵੇਰ ਦੇ 4 ਵਜੇ ਹਰਿਮੰਦਰ ਸਾਹਿਬ ਤੋਂ ਜਲ ਲਿਆਂਦਾ, ਜਲ ਨਾਲ ਪਿਆਇਆ, ਨਾਲ ਬਾਬਾ ਮਾਝਾ ਸਿੰਘ ਨੂੰ ਇਸ਼ਨਾਨ ਕਰਾਇਆ। ਜਿਵੇਂ ਗੁਰਬਾਣੀ 'ਚ ਲਿਖਿਆ, ਰਾਮਦਾਸ ਸਰੋਵਰ ਨਾਤੇ, ਸਭ ਤੇਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ, ਸਭ ਕੁਛ ਖੇਮ ਪ੍ਰਭ ਧਾਰੇ, ਸ੍ਰੀ ਸਲਾਮ ਸੁਖੋ ਪੁਕਾਰੇ, ਗੁਰ ਕਾ ਸਤ ਵਿਚਾਰੇ, ਸਾਧ ਸੰਗ ਮਨ ਲਾਥੀ, ਪਾਰ ਬ੍ਰਹਮ ਭਇਓ ਸਾਥੀ, ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਅੱਜ ਸਾਰੀ ਸੰਗਤ ਰਲ ਕੇ ਸੰਤ ਤਰਲੋਕ ਸਿੰਘ ਜੀ ਦਾਸ ਵੀ ਉਹਨਾਂ ਨਾਲ ਹੈ, ਜੋ ਇਲਾਕਾ ਹੈ, ਇਲਾਕੇ ਦੇ ਸੰਯੋਗ ਨਾਲ ਮਿਲ ਕੇ ਚੱਲਾਂਗੇ ਤੇ ਇਲਾਕੇ ਦੀ ਵੀ ਉਸਤਤ ਹੈ ਤੇ ਡੇਰੇ ਦੀ ਵੀ ਉਸਤਤ ਹੈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸਮ ਹਮਕੋ ਬਨਾਈ। ਸਾਡੀ ਅਰਦਾਸ ਹੈ ਇਲਾਕੇ ਵਾਸਤੇ, ਇਲਾਕੇ ਨੂੰ ਮਾ ਚੜ੍ਹਦੀ ਕਲਾ ਚ ਰੱਖਣ। ਜੋ ਇੰਡੀਆ ਹੈ, ਡੇਰਾ ਹੈ, ਜੋ ਬੱਚੇ ਬਾਹਰ ਦੇਸ਼ ਚ ਹਨ, ਉਹਨਾਂ ਵੀ ਮਾ ਚੜ੍ਹਦੀ ਕਲਾ ਚ ਰੱਖਣ। ਇਸ ਤਰ੍ਹਾਂ ਹੀ ਸਾਰੀਆਂ ਸੰਗਤਾਂ ਰਲ ਮਿਲ ਕੇ ਸੰਤ ਬਾਬਾ ਰੋਸ਼ਨ ਸਿੰਘ ਜੋ ਪਹਿਲੀ ਯਾਦ ਬਰਸੀ ਮਨਾਈ ਹੈ, ਸਾਰੇ ਸਾਧੂ ਸੁਮੱਤ ਨੂੰ ਮਹਾਰਾਜ ਚੰਗੀ ਸੁਮੱਤ ਦੇਵੇ। ਨਾ ਕੋ ਮੂਰਖ, ਨਾ ਕੋ ਸਿਆਣਾ, ਵਰਤੇ ਸਭ ਤੇਰਾ ਭਾਣਾ। ਕੋਈ ਭਾਣੇ ਅਨੁਸਾਰ ਹੁੰਦਾ ਹੈ। ਜੋ ਬਾਬਾ ਮਾਝਾ ਸਿੰਘ ਜੀ ਰਾਤ ਦੇ 1 ਵਜੇ ਉੱਠ ਕੇ ਨਾਮ ਜਪਦੇ ਸਨ, ਇਸ ਤਰ੍ਹਾਂ ਹੀ ਸੰਤ ਬਾਬਾ ਰੋਸ਼ਨ ਸਿੰਘ ਜੀ ਸਵੇਰੇ ਉੱਠ ਕੇ 4 ਵਜੇ ਆਪਣਾ ਅਭਿਆਸ ਕਰਦੇ ਸਨ। ਕਲਯੁਗ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਇ ਧਿਆਨਾ। ਉਹਨਾਂ ਸਾਰੀ ਸੰਗਤ ਨੂੰ ਗੁਰੂ ਘਰ ਨਾਲ ਜੋੜਿਆ ਤੇ ਨਾਲ ਕੀਰਤਨ ਨਾਲ ਜੋੜਿਆ ਹੈ। ਜੋ ਕੀਰਤਨ ਧਾਰਨਾ ਵੀ ਸੁਣਾਉਂਦੇ ਸਨ, ਰਾਗਾਂ ਵੀ ਸੁਣਾਉਂਦੇ ਸਨ। ਅਰਦਾਸ ਕਰਨੇ ਹਾਂ, ਸੰਤ ਬਾਬਾ ਰੋਸ਼ਨ ਸਿੰਘ ਦੀ ਰੂਹ ਨੂੰ ਮਾ ਚੜ੍ਹਦੀ ਕਲਾ ਚ ਰੱਖੇ। ਹੋਈਆਂ ਗਲਤੀਆਂ ਮਾਫੀ, ਗੁਰ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।